ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਸਾਡੇ ਪੁਰਾਣੇ ਬਜ਼ੁਰਗ v/s ਸਾਡੀ ਅੱਜ ਦੀ ਨੌਜਵਾਨੀ। ਸੋ ਦੋਸਤੋ, ਇਹ ਜੋ ਕਨਸੈਪਟ ਹੈ, ਇਹ ਸਾਡੇ ਮਨ ਦੀ ਨਿਮਰਤਾ, ਹੰਕਾਰ ਦੇ ਨਾਲ ਜੁੜਿਆ ਹੋਇਆ ਹੈ। ਸਾਡੇ ਨੌਜਵਾਨੀ ਦੀ ਸੋਚ ਸੋਚ ਆ ਜਾਂ ਸਾਡੇ ਬਜ਼ੁਰਗਾਂ ਦੀ ਜੋ ਸੋਚ ਸੀ, ਉਹਦੇ ਨਾਲ ਜੁੜਿਆ ਹੋਇਆ ਵਿਸ਼ਾ ਹੈ। ਸੋ ਇਸ ਵਿਸ਼ੇ ਨੂੰ ਬਹੁਤਾ ਲੰਮਾ ਚੌੜਾ ਨਹੀਂ ਘਸੀਟਾਂਗੇ। ਸੋ ਇਸ ਵਿਸ਼ੇ ਨੂੰ ਤੁਸੀਂ ਧਿਆਨ ਦੇ ਨਾਲ ਸੁਣਨਾ ਤੇ ਵਿਚਾਰਨਾ। ਅਗਰ ਇਸ ਵਿੱਚ ਤੁਹਾਨੂੰ ਕੁਝ ਵੀ ਗਲਤ ਲੱਗੇ ਤਾਂ ਤਾਂ ਵੀ ਸਾਨੂੰ ਕਮੈਂਟ ਵਿੱਚ ਦੱਸ ਦੇਣਾ। ਸੋ ਦੋਸਤੋ, ਇਹ ਜੋ ਕਨਸੈਪਟ ਹੈ, ਇਹ ਜੋ ਵਿਸ਼ਾ ਹੈ, ਇਹ ਸਾਡੇ ਬਜ਼ੁਰਗਾਂ ਦੀ ਸੋਚ ਦਾ ਪੱਧਰ ਕਿਸ ਤਰ੍ਹਾਂ ਦਾ ਸੀ, ਉਹਨਾਂ ਦਾ ਮਾਨਸਿਕ ਪੱਧਰ ਕਿਸ ਤਰ੍ਹਾਂ ਦਾ ਸੀ, ਕੀ ਉਹ ਸਾਡੇ ਨਾਲੋਂ ਵੱਧ ਸਿਆਣੇ ਸਨ ਜਾਂ ਫਿਰ ਸਾਡੇ ਵਿੱਚ ਸਿਆਣਪ ਨੇ ਹੰਕਾਰ ਦਾ ਰੂਪ ਲੈ ਲਿਆ ਹੈ। ਇਸ ਵਿਸ਼ੇ ਦੇ ਨਾਲ ਅੱਜ ਅਸੀਂ ਅੱਗੇ ਵਧਦੇ ਹਾਂ। ਸੋ ਦੋਸਤੋ, ਕੀ ਹੁੰਦਾ ਸੀ ਕਿ ਜਦੋਂ ਸਾਡੇ ਜੋ ਪੁਰਾਣੇ ਬਜ਼ੁਰਗ ਸਨ, ਉਹ ਜਦੋਂ ਵੀ ਫਸਲ ਬੀਜਦੇ ਸਨ ਫਸਲ ਬੀਜਦੇ ਸਨ, ਸਭ ਤੋਂ ਪਹਿਲਾਂ ਉਹ ਉਸ ਨਿਰੰਕਾਰ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਸਨ, ਹਰ ਜੀਵਾਂ ਦੀ ਭਲਾਈ ਦੀ ਅਰਦਾਸ ਕਰਦੇ ਸਨ, ਹਰ ਇੱਕ ਦੇ ਚੰਗੇ ਦੀ ਅਰਦਾਸ ਕਰਦੇ ਸਨ ਤੇ ਚੰਗੀ ਫਸਲ ਦੀ ਅਰਦਾਸ ਕਰਦੇ ਸਨ। ਹੇ ਪਿਤਾ ਪਰਮੇਸ਼ਵਰ, ਤੇਰੇ ਕਰਮ ਸਦਕਾ, ਤੇਰੀ ਰਹਿਮਤ ਸਦਕਾ, ਤੇਰੇ ਹੱਥ ਦੇ, ਤੇਰੇ ਸਾਏ ਦੇ ਸਦਕਾ ਅੱਜ ਮੈਂ ਆਪਣੀ ਨਵੀਂ ਫਸਲ ਬੀਜਣ ਲੱਗਿਆ ਹਾਂ ਤੇ ਆਪਣੀ ਰਹਿਮਤ ਰੱਖਣਾ ਤੇ ਇਸ ਫਸਲ ਨੂੰ ਦੂਣਾ ਚੌਗਣਾ ਕਰਕੇ ਵਧਣ ਫੁੱਲਣ ਵਿੱਚ ਸਹਾਈ ਹੋਣਾ, ਇਸ ਫਸਲ ਚੋਂ ਪਲਣ ਵਾਲੇ ਉਹ ਸਾਰੇ ਜੀਵਾਂ ਦਾ ਤੂੰ ਭਲਾ ਕਰਨਾ ਜਿਹੜੇ ਜੀਵਾਂ ਦੇ ਮੂੰਹ 'ਚ ਇਹ ਫਸਲ ਪੈਣੀ ਹੈ। ਇਸ ਤਰ੍ਹਾਂ ਦੀ ਅਰਦਾਸ ਹੁੰਦੀ ਸੀ। ਤੇ ਜਦੋਂ ਫਸਲ ਪੱਕ ਜਾਂਦੀ ਸੀ ਤੇ ਉਦੋਂ ਵੀ ਸਾਡੇ ਬਜ਼ੁਰਗ ਅਰਦਾਸ ਕਰਕੇ ਫਸਲ ਨੂੰ ਦਾਤੀ ਲਾਉਂਦੇ ਸਨ ਤੇ ਅਰਦਾਸ ਕਰਕੇ ਹੀ ਫਸਲ ਨੂੰ ਵੱਢਦੇ ਸਨ। ਜਦੋਂ ਫਸਲ ਵਿਕ ਜਾਂਦੀ ਸੀ ਤੇ ਉਸ ਦੇ ਵਿੱਚੋਂ ਦਸਵੰਧ ਕੱਢਦੇ ਸਨ। ਜਦੋਂ ਫਸਲ ਪੱਕ ਕੇ ਘਰ ਆ ਜਾਂਦੀ ਸੀ, ਉਸ ਵਿੱਚੋਂ ਦਸਵੰਧ ਕੱਢਦੇ ਸਨ ਗਰੀਬਾਂ ਦੇ ਲਈ, ਲੋੜਵੰਦਾਂ ਲਈ, ਗੁਰਦੁਆਰੇ ਲਈ, ਮੰਦਿਰ ਦੇ ਲਈ। ਇਹ ਸੀ ਸਾਡੇ ਬਜ਼ੁਰਗਾਂ ਦੀ ਸੋਚ। ਤੇ ਜਦੋਂ ਸਾਡੇ ਬਜ਼ੁਰਗ ਘਰ ਦੇ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਉਂਦੇ ਸਨ ਤੇ ਉਦੋਂ ਵੀ ਉਹ ਉਸ ਪਰਮਾਤਮਾ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਸਨ। ਹੇ ਵਾਹਿਗੁਰੂ, ਹੇ ਪਰਮਾਤਮਾ, ਹੇ ਅੱਲਾ ਰਾਮ, ਤੇਰਾ ਲੱਖ ਲੱਖ ਸ਼ੁਕਰ ਹੈ ਕਿ ਤੂੰ ਸਾਨੂੰ ਇਹ ਚੀਜ਼ ਬਖਸ਼ੀ ਹੈ, ਤੇਰੀ ਰਹਿਮਤ ਸਦਕਾ ਹੀ ਸਾਡੇ ਘਰ ਦੇ ਵਿੱਚ ਚੀਜ਼ ਆਈ ਹੈ, ਤੇਰਾ ਅਸੀਂ ਸ਼ੁਕਰ ਕਰਦੇ ਹਾਂ, ਤੂੰ ਸਾਨੂੰ ਦਿੱਤਾ, ਮੇਰੇ ਰਿਸ਼ਤੇਦਾਰ, ਮੇਰੇ ਭੈਣ ਭਰਾ, ਆਂਢ ਗੁਆਂਢ ਨੂੰ ਵੀ ਤੂੰ ਦੇਈਂ, ਜੋ ਸੁੱਖ ਤੂੰ ਸਾਨੂੰ ਦਿੱਤਾ ਉਹ ਸਭ ਨੂੰ ਦੇਈਂ। ਇਹ ਸਾਡੇ ਬਜ਼ੁਰਗਾਂ ਦੀ ਸੋਚ ਸੀ, ਸਾਡੇ ਬਜ਼ੁਰਗ ਇਸ ਤਰ੍ਹਾਂ ਦੇ ਸੋਚ ਵਾਲੇ ਸਨ। ਤੇ ਉਸ ਸਮੇਂ ਦੇ ਵਿੱਚ ਇਹ ਕੋਈ ਬਹੁਤ ਲੰਮੀ ਗੱਲ ਨਹੀਂ ਹੈ ਕਿ ਬਹੁਤ ਪੁਰਾਣੀ ਗੱਲ ਨਹੀਂ, ਲਗਭਗ ਪੰਦਰਾਂ ਵੀਹ ਸਾਲ ਪੁਰਾਣੀ ਗੱਲ ਹੀ ਹੈ, ਇਹ ਤੋਂ ਇਹ ਤੋਂ ਵੱਧ ਪੁਰਾਣੀ ਗੱਲ ਨਹੀਂ ਹੈ ਇਹ। ਉਸ ਸਮੇਂ ਦੇ ਵਿੱਚ ਜੋ ਬਜ਼ੁਰਗ ਹੁੰਦੇ ਸਨ, ਉਹ ਆਂਢ ਗੁਆਂਢ ਦੇ ਨਾਲ ਵੰਡ ਕੇ ਖਾਂਦੇ ਸਨ। ਸਾਰਿਆਂ ਦੇ ਪਰਿਵਾਰਾਂ ਵਿੱਚ ਇੱਕ ਬੌਂਡਿੰਗ ਹੁੰਦੀ ਸੀ, ਇੱਕ ਸਾਂਝਾ ਰਿਸ਼ਤਾ ਹੁੰਦਾ ਸੀ। ਉਹਨਾਂ ਸਮਿਆਂ ਦੇ ਵਿੱਚ ਸਾਰੇ ਬਜ਼ੁਰਗ ਆਂਢ ਗੁਆਂਢ ਪਿੰਡਾਂ ਦੇ ਵਿੱਚ ਤਾਂ ਖਾਸ ਕਰਕੇ ਸਾਰਿਆਂ 'ਚ ਇੰਨੇ ਕੁ ਜ਼ਿਆਦਾ ਪਿਆਰ ਸੀ ਕਿ ਸਭ ਦੇ ਦੁੱਖ ਸੁੱਖ ਸਾਂਝੇ ਹੁੰਦੇ ਸਨ। ਜਦੋਂ ਕੋਈ ਇੱਕ ਪਰਿਵਾਰ ਦੇ ਵਿੱਚੋਂ ਕੋਈ ਪਰਿਵਾਰ ਕਿਸੇ ਵਿਆਹ ਜਾਣਾ, ਕਿਤੇ ਵੀ ਜਾਣਾ, ਤਾਂ ਪਿੱਛੋਂ ਆਂਢ ਗੁਆਂਢ ਜੋ ਸੀ ਉਹ ਉਹਨਾਂ ਦੇ ਪਸ਼ੂ ਡੰਗਰ ਸਾਂਭ ਲੈਂਦਾ ਸੀ। ਜੇਕਰ ਘਰ ਦੇ ਵਿੱਚ ਕੋਈ ਮਗਰ ਕੋਈ ਇੱਕ ਅੱਧਾ ਜੀਅ ਛੱਡ ਕੇ ਗਏ ਤਾਂ ਉਸ ਦੇ ਲਈ ਰੋਟੀ ਪਾਣੀ ਦਾ ਵੀ ਪ੍ਰਬੰਧ ਕਰਦੇ ਸਨ। ਇਹ ਸੀ ਉਹ ਸਾਡੇ ਪੁਰਾਣੇ ਬਜ਼ੁਰਗ। ਇਹ ਬਹੁਤ ਹੀ ਲੰਮੀ ਗੱਲ ਨਹੀਂ, ਸਿਰਫ ਪੰਦਰਾਂ ਵੀਹ ਸਾਲ ਪੁਰਾਣੀ ਹੀ ਗੱਲ ਹੈ ਇਹ। ਸੋ ਅੱਜ ਦੀ ਨੌਜਵਾਨੀ ਕੀ ਹੈ? ਅੱਜ ਦੀ ਨੌਜਵਾਨੀ 'ਚ ਸਿਰਫ ਮੈਂ ਹੈ, ਮੇਰੇ ਤੱਕ ਹੀ ਹੈ, ਮੈਂ ਤੱਕ ਸੀਮਤ ਹਾਂ। ਜੇ ਕੋਈ ਨਵੀਂ ਚੀਜ਼ ਲੈ ਕੇ ਆਂਦੀ ਆ ਤਾਂ ਉਸ ਉੱਤੇ ਬਹੁਤ ਜ਼ਿਆਦਾ ਹੰਕਾਰ ਦੇ ਨਾਲ ਭਰ ਜਾਂਦੇ ਹਨ, ਉਸ ਉੱਤੇ ਬਹੁਤ ਜ਼ਿਆਦਾ ਈਗੋ ਦੇ ਨਾਲ ਭਰ ਜਾਂਦੇ ਹਨ। ਅੱਜ ਦੀ ਨੌਜਵਾਨੀ ਦੀ ਸਭ ਤੋਂ ਵੱਡੀ ਕਮੀ ਇਹ ਆ, ਮੰਨ ਕੇ ਚੱਲੋ ਕੋਈ ਕਿਸੇ ਨੇ ਗੱਡੀ ਲੈ ਕੇ ਆਂਦੀ ਆ ਤਾਂ ਉਸ ਦੇ ਨਾਲ ਇਸ ਤਰ੍ਹਾਂ ਦਾ ਮਿਊਜ਼ਿਕ ਲਾ ਕੇ ਰੀਲ ਪਾਉਣਗੇ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਸੋਸ਼ਲ ਮੀਡੀਆ ਪਲੇਟਫਾਰਮ ਉੱਤੇ ਇਸ ਤਰ੍ਹਾਂ ਦੀ ਰੀਲ ਪਾਉਣਗੇ, ਕਹਿਣਗੇ ਸ਼ਰੀਕਾਂ ਦੇ ਕਾਲਜੇ ਮੱਚ ਗਏ, ਸ਼ਰੀਕ ਆਹ ਹੋ ਗਏ, ਸ਼ਰੀਕਾਂ ਨੂੰ ਸਾੜਤਾ, ਸ਼ਰੀਕਾਂ ਨੂੰ ਉਹ ਕਰਤਾ। ਇਹ ਹੰਕਾਰ ਹੈ। ਜੇਕਰ ਤੁਹਾਡੇ ਘਰੇ ਕੋਈ ਨਵੀਂ ਚੀਜ਼ ਆਈ ਹੈ, ਉਸ ਦਾ ਸ਼ੁਕਰਾਨਾ ਨਹੀਂ ਕਰਦੀ ਅੱਜ ਦੀ ਨੌਜਵਾਨੀ, ਬਲਕਿ ਉਸ ਤੇ ਹੰਕਾਰ ਕਰਦੀ ਆ। ਉਹ ਸੋਚਦੀ ਸਿਰਫ ਇਹ ਮੈਂ ਹੀ ਕਰ ਸਕਦਾ, ਮੈਂ ਹੀ ਲੈ ਕੇ ਆਇਆ, ਹੋਰ ਕੋਈ ਲਿਆ ਨਹੀਂ ਸਕਦਾ। ਇਹ ਅੱਜ ਦੀ ਨੌਜਵਾਨੀ ਦੇ ਵਿੱਚ ਇਹ ਕਮੀ ਹੈ। ਸਾਡੇ ਪੁਰਾਣੇ ਬਜ਼ੁਰਗ ਪਰਮਾਤਮਾ ਦਾ ਸ਼ੁਕਰ ਕਰਦੇ ਸਨ, ਪਰ ਅੱਜ ਦੀ ਨੌਜਵਾਨੀ ਮੈਂ ਨਾਲ ਭਰ ਜਾਂਦੀ ਹੈ, ਹੰਕਾਰ ਦੇ ਨਾਲ ਭਰ ਜਾਂਦੀ ਹੈ। ਜੇਕਰ ਤੁਹਾਨੂੰ ਕਿਸੇ ਨੇ ਜਾਂ ਕਿਸੇ ਵੀ ਦੋਸਤ ਮਿੱਤਰ ਨੇ ਤੁਹਾਡੇ ਨੇ ਕੋਈ ਚੀਜ਼ ਲਈ ਹੈ ਜਾਂ ਤੁਸੀਂ ਲਈ ਹੈ, ਇਸ ਵਿੱਚ ਹੰਕਾਰ ਕਰਨ ਵਾਲੀ ਗੱਲ ਨਹੀਂ। ਅਸੀਂ ਇਕੱਲੇ ਨਹੀਂ ਹੈ ਇਸ ਸੰਸਾਰ ਦੇ ਵਿੱਚ, ਹੋਰ ਬਹੁਤ ਲੋਕ ਨੇ ਪੈਸੇ ਵਾਲੇ, ਬੜੇ ਤੋਂ ਬੜੇ ਲੋਕ ਪਏ ਨੇ ਪੈਸੇ ਵਾਲੇ, ਪਰ ਇਸ ਵਿੱਚ ਹੰਕਾਰ ਵਾਲੀ ਕੋਈ ਗੱਲ ਨਹੀਂ। ਜੇਕਰ ਤੁਹਾਡੇ ਕੋਲ ਨਵੀਂ ਚੀਜ਼ ਆਈ ਹੈ ਤੇ ਉਸ ਦੇ ਲਈ ਨਿਮਰਤਾ ਰੱਖੋ, ਸ਼ੁਕਰ ਕਰੋ ਅਕਾਲ ਪੁਰਖ ਪਰਮਾਤਮਾ ਦਾ ਵੀ ਤੇਰਾ ਸ਼ੁਕਰ ਹੈ ਤੂੰ ਸਾਨੂੰ ਇਸ ਚੀਜ਼ ਦੇ ਨਾਲ ਨਵਾਜ਼ਿਆ। ਪਰ ਇਹ ਨਹੀਂ ਜੇ ਤੁਹਾਨੂੰ ਨਵੀਂ ਚੀਜ਼ ਮਿਲੀ ਹੈ, ਤੁਸੀਂ ਘਰ ਵਿੱਚ ਕੁਝ ਨਵਾਂ ਲੈ ਕੇ ਆਂਦਾ ਜਾਂ ਫਸਲ ਤੁਹਾਡੇ ਘਰੇ ਨਵੀਂ ਆਈ ਹੈ, ਤੇ ਤੁਸੀਂ ਆਪਣੇ ਆਂਢ ਗੁਆਂਢ ਨੂੰ ਹੀ ਗਾਲਾਂ ਕੱਢਣ ਲੱਗ ਜਾਓ, ਆਪਣੇ ਰਿਸ਼ਤੇਦਾਰਾਂ ਨੂੰ ਹੀ ਗਾਲਾਂ ਕੱਢਣ ਲੱਗ ਜਾਓ, ਆਪਣੇ ਦੋਸਤ ਮਿੱਤਰਾਂ ਨੂੰ ਹੀ ਮਾੜਾ ਕਹਿਣ ਲੱਗ ਜਾਓ। ਪੁਰਾਣੇ ਬਜ਼ੁਰਗਾਂ ਸਾਡੇ ਅੱਜ ਦੇ ਨੌਜਵਾਨਾਂ 'ਚ ਇਹੀ ਕਮੀ ਹੈ, ਫ਼ਰਕ ਹੈ। ਸਾਡੇ ਜੋ ਪੁਰਾਣੇ ਬਜ਼ੁਰਗ ਸਨ ਉਹ ਆਂਢ ਗੁਆਂਢ ਦੇ ਨਾਲ ਮਿਲਵਰਤਨ ਰੱਖਦੇ ਸਨ, ਪਿਆਰ ਰੱਖਦੇ ਸਨ, ਉਹਨਾਂ ਵਿੱਚ ਸਦਭਾਵਨਾ ਸੀ, ਹੰਕਾਰ ਨਹੀਂ ਸੀ, ਈਗੋ ਨਹੀਂ ਸੀ, ਸਾੜਾ ਨਹੀਂ ਸੀ। ਘਰ ਵਿੱਚ ਕੋਈ ਚੀਜ਼ ਆਈ ਹੈ, ਫਸਲ ਆਈ ਹੈ, ਆਂਢ ਗੁਆਂਢ ਨਾਲ ਵੰਡ ਕੇ ਵਰਤਾ ਕੇ ਖੁਸ਼ ਹੁੰਦੇ ਸਨ ਵੀ ਹਾਂ ਮੇਰੇ ਘਰ ਚੀਜ਼ ਆਈ ਤੇ ਮੈਂ ਆਂਢ ਗੁਆਂਢ ਨੂੰ ਵੰਡਾਂ। ਕਿਸੇ ਘਰ ਦੇ ਵਿੱਚ ਕੋਈ ਚੀਜ਼ ਬਣਦੀ ਸੀ, ਕੋਈ ਨਵੀਂ ਚੀਜ਼ ਬਣਦੀ ਸੀ ਤੇ ਆਂਢ ਗੁਆਂਢ ਦੇ ਵਿੱਚ ਵਰਤਾਈ ਜਾਂਦੀ ਸੀ। ਪਰ ਅੱਜ ਕੱਲ੍ਹ ਸਾਡੀ ਨੌਜਵਾਨੀ ਦੀ ਕੀ ਸੋਚ ਹੈ? ਮੰਨ ਲਓ ਘਰ ਵਿੱਚ ਕੋਈ ਖਾਣ ਪੀਣ ਵਾਲੀ ਚੀਜ਼ ਬਣਾਈ ਹੈ, ਕੋਈ ਉੱਤੇ ਆ ਗਿਆ ਤੇ ਉਸ ਉੱਤੇ ਵੀ ਖੇਚਲ ਕਰਦੇ ਵੀ ਕਿਤੇ ਦੇਣੀ ਨਾ ਪੈ ਜਾਵੇ। ਇਹ ਇਹ ਇਸ ਤਰ੍ਹਾਂ ਦੇ ਮਨ ਦੇ ਜੋ ਹਾਲਾਤ ਨੇ ਬੜੇ ਹੀ ਜ਼ਿਆਦਾ ਮਾੜੇ ਹੋ ਚੁੱਕੇ ਨੇ। ਮਨ ਇੰਨਾ ਕੁ ਜ਼ਿਆਦਾ ਕਮਜ਼ੋਰ ਹੋ ਚੁੱਕਿਆ ਕਿ ਨਿੱਕੀ ਨਿੱਕੀ ਗੱਲ ਤੋਂ ਹੰਕਾਰ ਦੇ ਨਾਲ ਭਰ ਜਾਂਦਾ ਹੈ, ਸਾੜੇ ਦੇ ਨਾਲ ਭਰ ਜਾਂਦਾ ਹੈ। ਤੇ ਰਹਿੰਦੀ ਖੁੰਦੀ ਕਸਰ ਸਾਡੇ ਸੰਗੀਤ ਨੇ ਕੱਢੀ ਹੈ। ਪੁਰਾਤਨ ਸਾਡਾ ਸੰਗੀਤ ਸੀਗਾ, ਉਸ ਵਿੱਚ ਨਿਮਰਤਾ ਸੀ, ਉਸ ਵਿੱਚ ਹੰਕਾਰ ਨਹੀਂ ਸੀਗਾ, ਉਸ ਵਿੱਚ ਇੱਕ ਸਦਭਾਵਨਾ ਸੀ, ਮਿਲਵਰਤਨ ਸੀ ਉਹਦਾ ਉਸ ਸੰਗੀਤ ਦੇ ਵਿੱਚ। ਪਰ ਅੱਜ ਦਾ ਜੋ ਸੰਗੀਤ ਹੈ, ਇਹ ਗਾਲਾਂ ਤੋਂ ਬਗੈਰ ਇਸ ਵਿੱਚ ਕੁਝ ਵੀ ਨਹੀਂ, ਹੰਕਾਰ ਤੋਂ ਬਗੈਰ, ਮੈਂ ਤੋਂ ਬਗੈਰ ਅੱਜ ਦੇ ਸੰਗੀਤ ਵਿੱਚ ਕੁਝ ਨਹੀਂ, ਚੱਕ ਲਓ ਧਰ ਲਓ ਤੋਂ ਬਗੈਰ ਅੱਜ ਦੇ ਸੰਗੀਤ ਵਿੱਚ ਕੁਝ ਵੀ ਨਹੀਂ। ਪੁਰਾਣੇ ਪੁਰਾਤਨ ਸੰਗੀਤ ਤੇ ਅਜੋਕੇ ਸੰਗੀਤ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਨਿਮਰਤਾ ਨਾਂ ਦੀ ਚੀਜ਼ ਨਹੀਂ ਰਹੀ, ਨਿਮਰਤਾ ਨੂੰ ਵਿਸਾਰ ਦਿੱਤਾ, ਭੁਲਾ ਦਿੱਤਾ, ਹੰਕਾਰ ਦੇ ਨਾਲ ਭਰ ਗਿਆ ਅੱਜ ਦਾ ਸੰਗੀਤ, ਮੈਂ ਮੈਂ ਦੇ ਨਾਲ ਭਰ ਗਿਆ ਅੱਜ ਦਾ ਸੰਗੀਤ, ਜਿਸ ਕਰਕੇ ਸਾਡੇ ਮਾਨਸਿਕ ਹਾਲਾਤ ਬਹੁਤ ਕਮਜ਼ੋਰ ਹੋ ਚੁੱਕੇ ਹਨ, ਜਿਸ ਦੀ ਵਜ੍ਹਾ ਕਰਕੇ ਅਸੀਂ ਅਧਿਆਤਮਿਕ ਤੌਰ ਤੇ ਬੜੇ ਪਛੜ ਗਏ ਹਾਂ। ਅਧਿਆਤਮਿਕ ਤੌਰ ਤੇ ਪਛੜਨ ਦੇ ਕਰਕੇ ਅਸੀਂ ਅੰਦਰੋਂ ਡਰ ਸਾੜੇ ਨਾਲ ਭਰ ਚੁੱਕੇ ਹਾਂ। ਜਿਸ ਜਿਸ ਦਿਨ ਦੀ ਸਾਡੀ ਨੌਜਵਾਨੀ ਅਧਿਆਤਮਿਕ ਤੌਰ ਤੇ ਪਛੜੀ ਹੈ, ਮਾਨਸਿਕ ਤੌਰ ਤੇ ਕਮਜ਼ੋਰ ਹੋਈ ਹੈ, ਤੇ ਸਾਡੀ ਇਸ ਨੌਜਵਾਨੀ ਵਿੱਚ ਸਹਿਣਸ਼ੀਲਤਾ ਖਤਮ ਹੋ ਗਈ। ਸਹਿਣਸ਼ੀਲਤਾ ਖਤਮ ਹੋਣ ਦੇ ਨਾਲ ਕਿਸੇ ਵੀ ਗੱਲ ਨੂੰ ਸਹਿਣ ਦੀ ਸਹਿਣ ਦੀ ਇਹਨਾਂ 'ਚ ਸ਼ਕਤੀ ਨਹੀਂ ਰਹੀ। ਜਦੋਂ ਵੀ ਕੋਈ ਇਹਨਾਂ ਦੀ ਤੇ ਮਾੜੀ ਜਿਹੀ ਮੁਸੀਬਤ ਆਉਂਦੀ ਹੈ ਤੇ ਆਪਣੇ ਆਪ ਨੂੰ ਖਤਮ ਕਰਨ ਬਾਰੇ ਸੋਚਣ ਲੱਗ ਜਾਂਦੀ ਹੈ। ਜੇ ਕਿਸੇ ਨੇ ਕੋਈ ਮਾੜੀ ਜਿਹੀ ਗੱਲ ਕਰ ਦਿੱਤੀ, ਅੱਗ ਬਬੂਲਾ ਹੋ ਜਾਂਦੇ ਆ। ਇਹ ਫਰਕ ਹੈ। ਜੋ ਪੁਰਾਤਨ ਸਾਡੇ ਪੁਰਾਣੇ ਬਜ਼ੁਰਗ ਸਨ, ਉਹਨਾਂ 'ਚ ਇੱਕ ਸਬਰ ਸੀ, ਇੱਕ ਸਿਦਕ ਸੀ, ਇੱਕ ਸਦਭਾਵਨਾ ਸੀ, ਮਨ ਨੀਵਾਂ ਸੀ, ਮੱਤ ਉੱਚੀ ਸੀ, ਬੜੀ ਹਰ ਇੱਕ ਗੱਲ ਦਾ ਫੈਸਲਾ ਬੜਾ ਸੋਚ ਵਿਚਾਰ ਕੇ ਲੈਂਦੇ ਸਨ। ਉਹਨਾਂ 'ਚ ਚੱਕ ਲਓ ਧਰ ਲਓ ਨਹੀਂ ਸੀ। ਪਰ ਅੱਜ ਦੀ ਨੌਜਵਾਨੀ ਦੇ ਵਿੱਚ ਚੱਕ ਲਓ ਧਰ ਲਓ ਬਹੁਤ ਹੈ, ਸਾੜਾ ਬਹੁਤ ਹੈ, ਸਦਭਾਵਨਾ ਨਹੀਂ ਹੈ, ਮਿਲਵਰਤਨ ਨਹੀਂ ਹੈ, ਇੱਕ ਦੂਜੇ ਨੂੰ ਵੇਖ ਕੇ ਖੁਸ਼ ਨਹੀਂ ਹੋਣਾ। ਇਹ ਕਮੀਆਂ ਨੇ। ਕਾਰਨ ਕੀ ਹੈ? ਅਸੀਂ ਅਧਿਆਤਮਿਕ ਤੌਰ ਤੇ ਪਛੜ ਗਏ, ਅਸੀਂ ਧਾਰਮਿਕ ਤੌਰ ਤੇ ਪਛੜ ਗਏ, ਜਿਸ ਦੀ ਵਜ੍ਹਾ ਦੇ ਕਰਕੇ ਸਾਡੇ ਮਨ ਦੇ ਵਿੱਚ ਹੰਕਾਰ ਨੇ ਜਗ੍ਹਾ ਬਣਾ ਲਈ, ਨਫ਼ਰਤ ਨੇ ਜਗ੍ਹਾ ਬਣਾ ਲਈ। ਅਗਰ ਤੁਹਾਨੂੰ ਲੱਗਦਾ ਹੈ ਕਿ ਇਹ ਗੱਲਾਂ ਸੱਚ ਹਨ ਜੋ ਅੱਜ ਅਸੀਂ ਗੱਲਾਂ ਕਰ ਰਹੇ ਹਾਂ, ਤਾਂ ਕਮੈਂਟ ਜ਼ਰੂਰ ਕਰੋ। ਸਾਨੂੰ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਤੁਹਾਡੇ ਸਹਾਰੇ ਤੁਹਾਨੂੰ ਇੱਕ ਚੰਗਾ ਸੰਦੇਸ਼ ਦੇ ਰਹੇ ਹਾਂ। ਇਸ ਚੰਗੇ ਸੰਦੇਸ਼ ਤੁਹਾਡੇ ਤੱਕ ਪੁੱਜਦੇ ਹਨ ਕਿ ਨਹੀਂ ਹਨ, ਸੋ ਇਸ ਦੇ ਲਈ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ, ਧੰਨਵਾਦ।